ਮਾਰੂ ਮਹੱਲਾ ਪੰਜਵਾ। ਪਾਰ ਬ੍ਰਹਮ ਸਭ ਊਚ ਬਿਰਾਜੇ, ਆਪੇ ਥਾਪ ਉਥਾਪੇ ਸਾਜੇ। ਪ੍ਰਭ ਕੀ ਸਰਣ ਗਹਿਤ ਸੁਖ ਪਾਈਐ, ਕਿਛ ਭਉ ਨਾ ਵਿਆਪੈ ਬਾਲ ਕਾ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪ੍ਰਭ ਕੀ ਸਰਣ ਗਹਿਤ, ਇੱਥੇ ਠਮਕ ਲਾ ਦੇਣੀ ਹੈ। ਸੁਖ ਪਾਈਐ, ਇੱਥੇ ਵਿਸਰਾਮ ਹੈ। ਕਿਛ ਭਉ ਨਾ ਵਿਆਪੈ, ਇੱਥੇ ਠਮਕ। ਬਾਲ ਕਾ, ਬਾਲ ਕਾ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਬੋਲਣਾ ਹੈ ਬਾਲ ਕਾ। ਗਰਭ ਅਗਨ ਮਹਿ ਜਿਨਹਿ ਉਬਾਰਿਆ, ਰਕਤ ਕਿਰਮ ਮਹਿ ਨਹੀਂ ਸੰਘਾਰਿਆ। ਆਪਣਾ ਸਿਮਰਨ ਦੇ ਪ੍ਰਤਪਾਲਿਆ, ਓਹ ਸਗਲ ਘਟਾ ਕਾ ਮਾਲਕਾ। ਮਾਲਕਾ ਇਕੱਠਾ ਹੀ ਉਚਾਰਨ ਕਰਨਾ ਹੈ। ਚਰਨ ਕਮਲ ਚਰਨ ਕਮਲ ਸਰਣਾਈ ਆਇਆ, ਸਾਧ ਸੰਗ ਹੈ ਹਰ ਜਸ ਗਾਇਆ। ਜਨਮ ਮਰਨ ਸਭ ਦੂਖ ਨਿਵਾਰੇ, ਹਰ ਜਪ ਜਪ ਭਉ ਨਹੀਂ ਕਾਲ ਕਾ।
ਜਪ ਹਰ ਹਰ।
ਜਪ ਹਰ ਹਰ ਭਉ ਨਹੀਂ ਕਾਲ ਕਾ। ਇਹ ਕਾਲ ਕਾ ਇਕੱਠਾ ਨਹੀਂ ਕਹਿ ਦੇਣਾ, ਇਹ ਵੱਖਰਾ ਪਾਠ ਕਰਨਾ ਹੈ। ਜਪ ਹਰ ਹਰ ਭਉ ਨਹੀਂ ਕਾਲ ਕਾ। ਸਮਰੱਥ ਅਕਥ ਅਗੋਚਰ ਦੇਵਾ, ਜੀਅ ਜੰਤ ਸਭ ਤਾ ਕੀ ਸੇਵਾ। ਅੰਡਜ ਜੀਰਜ ਸੇਤਜ ਉਤਭੁਜ, ਬਹੁ ਬਹੁ ਪਰਕਾਰੀ ਪਾਲਕਾ। ਤਿਸਹਿ ਪ੍ਰਾਪਤ ਹੋਏ ਨਿਧਾਨਾ, RAM ਨਾਮ RAM ਨਾਮ ਰਸ ਅੰਤਰ ਮਾਨਾ। ਕਰ ਗਹਿ ਲੀਨੇ ਅੰਧ ਕੂਪ ਤੇ, ਵਿਰਲੇ ਕੇਈ ਸਾਲਕਾ। ਆਦ ਅੰਤ ਮੱਧ ਪ੍ਰਭ ਸੂਈ, ਆਪੇ ਕਰਤਾ ਕਰੇ ਸੋ ਹੋਈ। ਭ੍ਰਮ ਭਉ ਮਿਟਿਆ ਸਾਧ ਸੰਗ ਤੇ, ਦਾਲਿਦ ਨਾ ਕੋਈ ਘਾਲ ਕਾ। ਭ੍ਰਮ ਭਉ ਮਿਟਿਆ, ਇੱਥੇ ਠਮਕ, ਸਾਧ ਸੰਗ ਤੇ ਇੱਥੇ ਵਿਸਰਾਮ ਹੈ। ਦਾਲਿਦ ਨਾ ਕੋਈ ਘਾਲ ਕਾ। ਊਤਮ ਬਾਣੀ ਗਾਓ ਗੋਪਾਲਾ, ਸਾਧ ਸੰਗਤ ਕੀ ਮੰਗਹੁ ਰਵਾਲਾ। ਬਾਸਨ ਮੇਟ ਨਿਵਾਸਨ ਹੋਈਐ, ਕਲਮਲ ਸਗਲੇ ਜਾਲ ਕਾ। ਜਾਲ ਕਾ ਵੀ ਇਕੱਠਾ ਪਾਠ ਉਚਾਰਨ ਕਰਨਾ। ਸੰਤਾ ਕੀ ਇਹ ਰੀਤ ਨਿਰਾਲੀ, ਪਾਰ ਬ੍ਰਹਮ ਕਰ ਦੇਖੈ ਨਾਲੀ। ਸਾਸ ਸਾਸ ਆਰਾਧਨ ਹਰ ਹਰ, ਕਿਉ ਸਿਮਰਤ ਕੀਜੈ ਆਲਕਾ। ਆਲਕਾ ਪਾਠ ਵੀ ਇਕੱਠਾ ਹੀ ਉਚਾਰਨ ਕਰਨਾ ਹੈ।
ਜਹ ਦੇਖਾ ਤਹ ਅੰਤਰ ਜਾਮੀ, ਨਿਮਖ ਨ ਵਿਸਰਹੁ ਪ੍ਰਭ ਮੇਰੇ ਸੁਆਮੀ। ਸਿਮਰ ਸਿਮਰ ਜੀਵਹਿ ਤੇਰੇ ਦਾਸਾ। ਬਾਨ ਜਲ ਪੂਰਨ ਥਾਲਕਾ, ਇਹ ਵੀ ਥਾਲਕਾ ਪਾਠ ਇਕੱਠਾ ਹੀ ਕਰਨਾ ਹੈ। ਤੱਤੀ ਵਾਵ ਨ ਤਾ ਕਉ ਲਾਗੈ, ਸਿਮਰਤ ਨਾਮ ਅਨਦਿਨ ਜਾਗੈ। ਅਨੰਤ ਬਿਨੋਦ, ਅਨੰਦ ਪਾਠ ਹੈ, ਅਨੰਦ ਹੀ ਚਾਹੀਦਾ ਹੈ, ਇੱਥੇ ਅਨੰਤ ਲਿਖਿਆ ਹੋਇਆ ਹੈ, ਅਨੰਦ ਦੱਦੇ ਨਾਲ ਪਾਠ ਹੈ। ਅਨੰਦ ਬਿਨੋਦ ਕਰੇ ਹਰ ਸਿਮਰਨ, ਤਿਸ ਮਾਇਆ ਸੰਗ ਨਾ ਤਾਲਕਾ। ਤਾਲਕਾ ਵੀ ਇਕੱਠਾ ਪਾਠ ਹੈ। ਰੋਗ ਸੋਗ ਦੂਖ ਤਿਸ ਨਾਹੀ, ਸਾਧ ਸੰਗ ਹਰ ਕੀਰਤਨ ਗਾਹੀ। ਆਪਣਾ ਨਾਮ ਦੇਹ ਪ੍ਰਭ ਪ੍ਰੀਤਮ, ਸੁਣ ਬੇਨੰਤੀ ਖਾਲਕਾ। ਖਾਲਕਾ ਪਾਠ ਵੀ ਇਕੱਠਾ ਹੀ ਕਰਨਾ ਹੈ। ਨਾਮ ਰਤਨ ਤੇਰਾ ਹੈ ਪਿਆਰੇ, ਰੰਗ ਰਤੇ ਤੇਰਾ ਦਾਸ ਅਪਾਰੇ। ਤੇਰਾ ਰੰਗ ਰਤੇ ਤੁਧ ਜਿਹੇ, ਵਿਰਲੇ ਕੇ ਭਾਲਕਾ। ਭਾਲਕਾ ਪਾਠ ਵੀ ਇਕੱਠਾ ਉਚਾਰਨ ਕਰਨਾ। ਤਿਨ ਕੀ ਧੂੜ ਮੰਗੈ ਮਨ ਮੇਰਾ, ਜਿਨ ਵਿਸਰਹਿ ਨਾਹੀ ਕਾਹੂ ਬੇਰਾ। ਤਿਨ ਕੈ ਸੰਗ ਪਰਮ ਪਦ ਪਾਈ, ਤਿਨ ਕੈ ਸੰਗ ਪਰਮ ਪਦ ਪਾਈ, ਸਦਾ ਸੰਗੀ ਹਰ ਨਾਲ ਕਾ। ਇਹ ਵੱਖਰਾ ਪਾਠ ਉਚਾਰਨ ਕਰਨਾ ਹੈ, ਧਿਆਨ ਨਾਲ ਰੱਖਣੇ ਹਨ ਪਾਠ। ਚਾਰ ਪਾਠ ਵੱਖਰੇ ਹਨ ਇਸ ਸ਼ਬਦ ਦੇ ਵਿੱਚ, ਬਾਲ ਕਾ, ਕਾਲ ਕਾ, ਨਾਲ ਕਾ ਅਤੇ ਅਨਾਲ ਕਾ, ਇਹ ਵੱਖਰੇ ਪਾਠ ਹਨ। ਸਾਜਨ ਮੀਤ ਪਿਆਰਾ ਸੋਈ, ਏਕ ਦ੍ਰਿੜਾਏ ਦੁਰਮਤ ਖੋਈ। ਕਾਮ ਕ੍ਰੋਧ ਅਹੰਕਾਰ ਤਜਾਏ, ਤਿਸ ਜਨ ਕੋ ਉਪਦੇਸ਼ ਨਿਰਮਾਲਕਾ। ਨਿਰਮਾਲਕਾ ਇਕੱਠਾ ਬੋਲਣਾ ਹੈ। ਤੁਧ ਵਿਣ ਨਾਹੀ ਕੋਈ ਮੇਰਾ, ਗੁਰ ਪਕੜਾਏ ਪ੍ਰਭ ਕੇ ਪੈਰਾ। ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਖੰਡਿਆ ਭਰਮ ਅਨਾਲ ਕਾ। ਇਹ ਅਨਾਲ ਕਾ ਵੱਖਰਾ ਪਾਠ ਕਰਨਾ ਹੈ। ਸਾਸ ਸਾਸ ਪ੍ਰਭ ਬਿਸਰੈ ਨਾਹੀ, ਆਠ ਪਹਿਰ ਹਰ ਹਰ ਕਉ ਧਿਆਈ। ਨਾਨਕ ਸੰਤ ਤੇਰਾ ਰੰਗ ਰਾਤੇ, ਤੂੰ ਸਮਰੱਥ ਵਡਾਲਕਾ। ਵਡਾਲਕਾ ਇਕੱਠਾ ਹੀ ਉਚਾਰਨ ਕਰਨਾ।
ਮਾਰੂ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਰਨ ਕਮਲ ਹਿਰਦੈ ਨਿਤ ਧਾਰੀ, ਗੁਰ ਪੂਰਾ ਖਿਨ ਖਿਨ ਨਮਸਕਾਰੀ। ਤਨ ਮਨ ਅਰਪ ਧਰੀ ਸਭ ਆਗੈ, ਜਗ ਮਹਿ ਨਾਮ ਸੁਹਾਵਣਾ। ਸੋ ਠਾਕੁਰ ਕਿਉ ਮਨੁ ਵਿਸਾਰੇ, ਜੀਉ ਪਿੰਡ ਦੇ ਸਾਜ ਸਵਾਰੇ। ਸਾਸ ਗਰਾਸ ਸਮਾਲੇ ਕਰਤਾ,
ਇਹ ਗਿਰਾਸ ਨਹੀਂ ਉਚਾਰਨ ਕਰਨਾ, ਸਾਸ ਗਰਾਸ ਸਮਾਲੇ ਕਰਤਾ।
ਕੀਤਾ ਆਪਣਾ ਪਾਵਣਾ। ਜਾ ਤੇ ਬਿਰਥਾ ਕੋ ਨਾਹੀ, ਆਠ ਪਹਿਰ ਹਰ ਰਖ ਮਨ ਮਾਹੀ। ਸਾਧ ਸੰਗ ਭਜ ਅਚੁੱਤ ਸੁਆਮੀ, ਦਰਗਹਿ ਸੋਭਾ ਪਾਵਣਾ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਨਾਮ ਨਿਧਾਨ ਸਹਿਜ ਸੁਖ ਨੌ ਨਿਧ। ਸਰਬ ਕਲਿਆਣ ਜੇ ਮਨ ਮਹਿ ਚਾਹੈ, ਮਿਲ ਸਾਧੂ ਸੁਆਮੀ ਰਾਵਣਾ। ਸਾਸਤ ਸਿਮਰਿਤ ਵੇਦ ਵਖਾਣੀ,
ਸਾਸਤ ਨਹੀਂ ਕਹਿਣਾ, ਸਾਸਤ, ਸਾਸਤ ਉਚਾਰਨ ਕਰਨਾ ਹੈ। ਸਾਸਤ ਸਿਮਰਿਤ ਵੇਦ ਵਖਾਣੀ।
ਜਨਮ ਪਦਾਰਥ ਜੀਤ ਪ੍ਰਾਣੀ। ਕਾਮ ਕ੍ਰੋਧ ਨਿੰਦਾ ਪਰ ਹਰੀਐ, ਹਰ ਰਸਨਾ ਨਾਨਕ ਗਾਵਣਾ। ਜਿਸ ਰੂਪ ਨ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ।
ਪੂਰਨ ਤੇ ਵਿਸਰਾਮ। ਪੂਰਨ ਪੂਰ ਰਹਿਆ ਦਿਨ ਰਾਤੀ।
ਜੋ ਜੋ ਜਪੈ ਸੋਈ ਵਡ ਭਾਗੀ, ਬਹੁੜ ਨ ਜੋਨੀ ਪਾਵਣਾ। ਜਿਸ ਨੂੰ ਬਿਸਰੈ ਪੁਰਖ ਵਿਧਾਤਾ, ਵਿਧਾਤਾ ਜਲਤਾ ਫਿਰੈ ਰਹੈ ਨਿਤ ਤਾਤਾ।
ਵਿਧਾਤਾ।
ਅਕਿਰਤ ਅਕਿਰਤ ਘਣੈ ਕਉ ਰਖੈ ਨ ਕੋਈ,
ਹਾਂ, ਅਕਿਰਤ ਘਣੈ ਕਉ ਰੱਖੈ ਨਾ ਕੋਈ।
ਨਰਕ ਘੋਰ ਮਹਿ ਪਾਵਣਾ। ਜੀਉ ਪ੍ਰਾਣ ਤਨ ਧਨ ਜਿਨ ਸਾਜਿਆ,
ਜੀਉ ਪ੍ਰਾਣ ਤਨ ਧਨ ਜਿਨ ਸਾਜਿਆ।
ਮਾਤ ਗਰਭ ਮਹਿ ਰਾਖ ਨਿਵਾਜਿਆ। ਤਿਸ ਸਿਉ ਪ੍ਰੀਤ ਛਾੜ ਅਨ ਰਾਤਾ,
ਇੱਥੇ ਵਿਸਰਾਮ ਲਾਉਣਾ। ਤਿਸ ਸਿਉ ਪ੍ਰੀਤ ਛਾੜ ਆਨ ਰਾਤਾ, ਇੱਥੇ ਵਿਸਰਾਮ।
ਕਾਹੂ ਸਿਰੈ ਨ ਲਾਵਣਾ।
ਕਾਹੂ ਸਿਰੈ ਨ ਲਾਵਣਾ।
ਧਾਰ ਅਨੁਗ੍ਰਹ ਸੁਆਮੀ ਮੇਰੇ, ਘਾਟ ਘਾਟ ਵਸਹਿ ਸਭਨ ਕੈ ਨੇਰੇ। ਹਾਥ ਹਮਾਰੈ ਕਛੂ ਨਾਹੀ,
ਨਹੀਂ, ਇਹ ਕਛੂਐ ਸਿੱਧਾ ਹੀ ਹੈ, ਕਛੂਐ ਨਹੀਂ ਕਹਿਣਾ। ਹਾਥ ਹਮਾਰਾ ਕਛੂਐ ਨਾਹੀ।
ਹਾਥ ਹਮਾਰੈ ਕਛੂਐ ਨਾਹੀ।
ਜਿਸ ਜਣਾਏ ਤਿਸੈ ਜਣਾਵਣਾ।
ਜਿਸ ਜਣਾਏ ਤਿਸੈ ਜਾਵਣਾ।
ਜਣਾਵਣਾ ਉਚਾਰਨ ਕਰਨਾ ਹੈ। ਜਿਸ ਜਣਾਏ ਤਿਸੈ ਜਣਾਵਣਾ।
ਜਿਸ ਜਣਾਏ ਤਿਸੈ ਜਣਾਵਣਾ। ਜਾ ਕੈ ਮਸਤਕ ਧੁਰ ਲਿਖ ਪਾਇਆ, ਤਿਸ ਹੀ ਪੁਰਖ ਨ ਵਿਆਪੈ ਮਾਇਆ। ਨਾਨਕ ਦਾਸ ਸਦਾ ਸਰਣਾਈ, ਦੂਸਰ ਲਵੈ ਨ ਲਾਵਣਾ। ਆਗਿਆ ਦੂਖ ਸੂਖ ਸਭ ਕੀਨੇ, ਅੰਮ੍ਰਿਤ ਨਾਮ ਬਿਰਲੈ ਹੀ ਚੀਨੇ। ਤਾ ਕੀ ਕੀਮਤ ਕਹਿਣ ਨ ਜਾਈ, ਜਾਤ ਕਤ ਉਹੀ ਸਮਾਵਣਾ। ਸੋਈ ਭਗਤ ਸੋਈ ਵੱਡ ਦਾਤਾ, ਸੋਈ ਭਗਤ ਸੋਈ ਵੱਡ ਦਾਤਾ, ਸੋਈ ਪੂਰਨ ਪੁਰਖ ਵਿਧਾਤਾ।
ਸੋਈ ਪੂਰਨ ਪੁਰਖ ਵਿਧਾਤਾ। ਵਿਧਾਤਾ ਐ ਕਿਉਂ ਬੋਲਦਾ?
ਬਾਲ ਸਹਾਈ ਸੋਈ ਤੇਰਾ, ਜੋ ਤੇਰਾ ਮਨ ਭਾਵਣਾ। ਮਿਰਤ ਦੂਖ ਸੂਖ ਲਿਵ ਪਾਏ।
ਲਿਖ ਪਾਏ। ਮਿਰਤ ਦੂਖ ਸੂਖ ਲਿਖ ਪਾਏ।
ਮਿਰਤ ਦੂਖ ਸੂਖ ਲਿਖ ਪਾਏ, ਤੇਲ ਨਹੀਂ ਬੱਧਹਿ।
ਮਿਰਤ ਤੇ ਲਾ ਦੋ। ਬਦਹ ਪੋਲਾ ਬੋਲਣਾ, ਤਿਲ ਨਹੀਂ ਬਦਹ, ਘਟ ਹੈ ਨਾ ਘਟਾਏ।
ਤੇਲ ਨਹੀਂ ਬਦਹਿ ਘਟਹਿ ਨਾ ਘਟਾਏ।
ਮਰਨਾ ਦੁੱਖ ਸੁੱਖ ਲਿਖ ਕੇ ਵਾਹਿਗੁਰੂ ਨੇ ਪਹਿਲਾਂ ਹੀ ਲਿਖਿਆ ਹੋਇਆ, ਥੋੜਾ ਜਿਹਾ ਵੱਧ ਨਹੀਂ ਸਕਦਾ, ਰੰਚਕ ਮਾਤਰ ਵੱਧ ਨਹੀਂ ਸਕਦਾ, ਕਿਸੇ ਦਾ ਘਟਾਇਆ ਘਟ ਨਹੀਂ ਸਕਦਾ, ਜੋ ਲਿਖਿਆ ਉਹ ਤਾਂ ਹੋਣਾ ਹੀ ਹੈ।
ਸੋਈ ਹੋਏ ਜੇ ਕਰਤੇ ਭਾਵੈ, ਕਹਿ ਕਹਿ ਆਪ ਵੰਜਾਵਣਾ।
ਹਾਂ, ਵੰਜਾਵਣਾ।
ਅੰਧ ਕੂਪ ਤੇ ਸੇਈ ਕਾਢੇ, ਜਨਮ
ਅੰਧ ਵੀ ਧੱਦੇ ਨਾਲ ਬੋਲਣਾ, ਕਾਢੇ ਢੱਡੇ ਨਾਲ ਬੋਲਣਾ। ਅੰਧ ਕੂਪ ਤੇ ਸੇਈ ਕਾਢੇ।
ਜਨਮ ਜਨਮ ਕੇ ਟੂਟੇ ਗਾਂਢੇ।
ਹਾਂ, ਗਾਂਢੇ।
ਕਿਰਪਾ ਧਾਰ ਰੱਖੇ ਕਰ ਆਪਣੇ, ਮਿਲ ਸਾਧੂ ਗੋਬਿੰਦ ਧਿਆਵਣਾ। ਤੇਰੀ ਕੀਮਤ ਕਹਿਣ ਨਾ ਜਾਈ, ਅਚਰਜ ਰੂਪ।
ਅਚਰਜ ਰੂਪ।
ਅਚਰਜ ਰੂਪ ਵੱਡੀ ਵਡਿਆਈ। ਭਗਤ ਦਾਨ ਮੰਗੈ ਜਾਨ ਤੇਰਾ, ਨਾਨਕ ਬਲ ਬਲ ਜਾਵਣਾ।
ਤੇਰੀ ਕੀਮਤ ਕਹਿਣ ਨਾ ਜਾਈ, ਅਚਰਜ ਰੂਪ ਵੱਡੀ ਵਡਿਆਈ। ਭਗਤ ਦਾਨ ਮੰਗੈ ਜਨ ਤੇਰਾ, ਨਾਨਕ ਬਲ ਬਲ ਜਾਵਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।